I want something just like this.
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਜੀ ਪੁਰਾਣੀ LNB ਦਾ ਖਜ਼ਾਨਾ। ਹੁਣ ਤਾਂ ਚਲੋ ਜੀ ਪੁਰਾਣੀਆਂ ਡਿਸ਼ਾਂ ਹੁਣ ਘੱਟ ਹੀ ਸਾਡੇ ਦੋਸਤਾਂ ਕੋਲ ਰਹਿ ਗਈਆਂ ਨਾ, ਜਿਨ੍ਹਾਂ ਨੇ ਸੀ ਬੈਂਡ ਲਾਇਆ ਵਾ। ਨਹੀਂ ਤਾਂ KU band ਤੋਂ ਪਹਿਲਾਂ ਸੀ ਬੈਂਡ ਹੀ ਸਭ ਤੋਂ ਫੇਮਸ ਡਿਸ਼ਾਂ ਸੀਗੀਆਂ ਜੀ, ਜਿਹਦੇ ਵਿੱਚ NXT ਦੀ ਡਿਸ਼ ਆਉਂਦੀ ਸੀਗੀ, ਅਬਰੋਲ ਕੰਪਨੀ ਦੀ ਡਿਸ਼ ਆਉਂਦੀ ਸੀਗੀ ਤੇ ਹੋਰ ਵੀ ਕਈ ਕੰਪਨੀਆਂ ਸੀਗੀਆਂ। ਦੋਸਤੋ, ਸਭ ਤੋਂ ਪਹਿਲਾਂ ਜਿਹੜਾ ਬਾਕਸ ਆਇਆ ਸੀ ਡਿਸ਼ਾਂ ਦੇ ਉੱਤੇ, ਉਹ ਆਇਆ ਸੀਗਾ ਜੀ VR786 VLT mini stereo satellite receiver। ਇਹ ਉਹ ਬਾਕਸ ਆ ਜੀ ਜਿਹਦੇ ਵਿੱਚ ਸਾਨੂੰ ਚੈਨਲ ਸਕੈਨ ਨਹੀਂ ਕਰਨੇ ਪੈਂਦੇ ਸੀ, ਚੈਨਲ ਟਿਊਨ ਕਰਨੇ ਪੈਂਦੇ ਸੀ। ਮਤਲਬ ਕਿੱਥੇ ਰੇਂਜ ਆਈ ਆ ਤੇ ਕਿਹੜਾ ਚੈਨਲ ਚੱਲਦਾ ਪਿਆ ਜੀ, ਇਹਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੇ ਸੀਗੇ। ਤੇ ਇਹਦੇ ਵਿੱਚ 400 ਸੁਪਰ ਚੈਨਲ, ਮਤਲਬ 400 ਤੱਕ ਦੇ ਚੈਨਲ ਰਿਸੀਵ ਹੋ ਜਾਂਦੇ ਸੀਗੇ ਦੋਸਤੋ। ਇਹਨਾਂ ਬਾਕਸਾਂ ਤੋਂ ਬਾਅਦ ਹੀ ਫਿਰ ਆਏ ਸੀਗੇ ਆਪਣੇ ਕੋਲ ਐਮਪੈਗ 2 ਬਾਕਸ। ਇਹਨਾਂ ਵਿੱਚ ਸਾਨੂੰ ਚੈਨਲ, ਮਤਲਬ ਚੈਨਲਾਂ ਦੀ ਸੈਟਿੰਗ ਕਰਨੀ ਪੈਂਦੀ ਸੀਗੀ। ਮਤਲਬ ਜਦੋਂ ਸਿਗਨਲ ਆ ਜਾਂਦਾ ਸੀਗਾ ਤੇ ਕੀੜੀਆਂ ਆ ਜਾਂਦੀਆਂ ਸੀਗੀਆਂ, ਹੌਲੀ ਹੌਲੀ ਟਿਊਨਿੰਗ ਕਰਨ ਤੋਂ ਬਾਅਦ ਤੇ ਚੈਨਲ ਦੀ ਫੋਟੋ ਸਾਫ਼ ਹੁੰਦੀ ਸੀਗੀ। ਪਰ ਜਿਹੜੇ ਇਹ ਹੁਣ ਦੇ ਬਾਕਸ ਆਏ ਆ ਜੀ, ਇਹਨਾਂ ਤੋਂ ਬਾਅਦ ਜਿਹੜੇ ਬਾਕਸ ਆਏ ਆ, ਇਹਨਾਂ ਵਿੱਚ ਤਾਂ ਆਟੋ ਸਕੈਨ ਕਰੋ ਤੇ ਚੈਨਲ ਦੇਖ ਲਓ। ਤੇ ਇਹਨਾਂ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਬਾਕਸ ਆਇਆ ਸੀ ਆ DVB company ਦਾ ਬਾਕਸ ਸੀਗਾ ਐਮਪੈਗ 2। ਉਸ ਤੋਂ ਬਾਅਦ ਆ ਵੀ DVB ਦਾ ਜਿਹੜਾ ਇਸ ਤੋਂ ਬਾਅਦ ਮਾਡਲ ਆਇਆ ਸੀਗਾ, ਤੁਸੀਂ ਦੇਖ ਸਕਦੇ ਹੋ 6800 HI। ਇਸ ਤੋਂ ਬਾਅਦ ਆਇਆ ਸੀ ਪਗਾਰੀਆ, ਜਿਹੜਾ ਮੇਰਾ ਫੇਵਰੇਟ ਬਾਕਸ ਸੀਗਾ। ਪਗਾਰੀਆ ਮਤਲਬ ਫੇਵਰੇਟ ਕਿਉਂ ਮੰਨਿਆ ਜਾਂਦਾ ਸੀ? ਕਿਉਂਕਿ ਜਦੋਂ ਪਗਾਰੀਆ ਆ ਗਿਆ ਸੀਗਾ ਤੇ ਉਸ ਤੋਂ ਬਾਅਦ ਕਈ ਬਾਕਸ ਐਮਪੈਗ 4 ਵੀ ਆਏ ਸੀਗੇ, ਪਰ ਐਮਪੈਗ 4 ਦੇ ਵਿੱਚ ਮਤਲਬ ਐਮਪੈਗ 4 ਕਿਤੇ ਕਿਤੇ ਬਾਕਸ ਦੇਖਣ ਨੂੰ ਮਿਲਦੇ ਸੀ ਉਦੋਂ। ਤੇ ਐਮਪੈਗ 4 ਦੇ ਵਿੱਚ ਜਦੋਂ ਆਪਾਂ ਚੈਨਲ ਸੈੱਟ ਕਰਦੇ ਸੀਗੇ, ਮਤਲਬ ਐਮਪੈਗ 4 ਵਾਲੇ ਜਿਹੜੇ ਸਿਗਨਲ ਸੀਗੇ, ਉਹ ਪਗਾਰੀਆ ਵਾਲਾ ਬਾਕਸ ਹੀ ਦੱਸਦਾ ਹੁੰਦਾ ਸੀ ਆਪਾਂ ਨੂੰ। ਠੀਕ ਹੈ ਜੀ, ਮਤਲਬ ਪਗਾਰੀਆ ਦੇ ਬਾਕਸ ਦੇ ਉੱਤੇ ਤੁਸੀਂ ਐਮਪੈਗ 4 ਤਾਂ ਸੈੱਟ ਕਰ, ਐਮਪੈਗ 2 ਤਾਂ ਸੈੱਟ ਕਰਦੇ ਹੀ ਹੋ, ਐਮਪੈਗ 4 ਦੀ TPM ਵੀ ਸੈੱਟ ਕਰਦਾ ਸੀਗਾ। ਜਿੱਦਾਂ ਆਪਣੇ ਕੋਲ 83 ਡਿਗਰੀ ਲਾਉਂਦੇ ਆ, MH1 ਹੈਗਾ ਵਾ ਐਮਪੈਗ 2 ਤੇ, ਪਟਾਰਾ ਗਿਆ ਐਮਪੈਗ 4 ਤੇ। ਇਹ ਬਾਕਸ ਤੁਹਾਨੂੰ MH1 ਦਾ ਸਿਗਨਲ ਵੀ ਦੱਸੂਗਾ ਤੇ ਪਟਾਰੇ ਦਾ ਸਿਗਨਲ ਵੀ ਦੱਸੂਗਾ, ਮਤਲਬ ਦੋਨੇ ਕੰਮ ਇੱਕੋ ਬਾਕਸ ਕਰਦਾ ਸੀਗਾ।
ਉਸ ਤੋਂ ਬਾਅਦ ਆਪਾਂ ਦੋਸਤੋ ਲਿਆ ਸੀ ਸੋਲਿਡ ਦਾ ਬਾਕਸ, ਜਿਹਦੇ ਵਿੱਚ ਆਪਣੇ ਕੋਲ ਪਿਆ ਸੀ ਸੋਲਿਡ 6141। ਬਹੁਤ ਵਧੀਆ ਜਿਹਾ ਜ਼ਬਰਦਸਤ ਟਿਊਨਰ ਆ ਦੋਸਤੋ। ਮਤਲਬ ਜੇ ਤੁਸੀਂ ਪਗਾਰੀਆ ਦੇ ਬਾਕਸ ਤੇ 15 ਸਿਗਨਲ ਵੀ ਕੱਢਦੇ ਆ ਤੇ ਸੋਲਿਡ ਦਾ ਬਾਕਸ 15 ਸਿਗਨਲ ਨੂੰ ਵੀ ਲੌਕ ਕਰਕੇ ਚੈਨਲ ਸਕੈਨ ਕਰ ਦਿੰਦਾ ਦੋਸਤੋ। ਉਸ ਤੋਂ ਬਾਅਦ ਆਇਆ ਸੀ ਸੋਲਿਡ 63 63, ਜਿਹਦੇ ਵਿੱਚ 68 ਡਿਗਰੀ ਦੀਆਂ ਜਾਂ 66 ਡਿਗਰੀ ਦੀਆਂ ਪਾਵਰ ਯੋਗੀਆਂ ਬਿਲਕੁਲ ਓਕੇ ਸੀਗੀਆਂ ਦੋਸਤੋ। ਹੁਣ ਵੀ 68 ਡਿਗਰੀ ਦੀ ਪਾਵਰ ਯੋਗੀ ਆ ਚੁੱਕੀ ਆ, ਸੋਨੀ ਚੱਲਦਾ ਪਿਆ ਦੋਸਤੋ। ਉਹਦੀ ਵੀਡੀਓ ਆਪਾਂ ਛੇਤੀ ਤੋਂ ਛੇਤੀ ਤੁਹਾਨੂੰ ਦੇਵਾਂਗੇ ਦੋਸਤੋ। ਉਸ ਤੋਂ ਬਾਅਦ ਦੋਸਤੋ ਜਿਹੜਾ ਆਹ ਬਾਕਸ, ਇਹ ਮਿਨੀ ਬਾਕਸ, ਇਹਦੇ ਵਿੱਚ ਇਹ ਜਿਹੜਾ ਬਾਕਸ ਹੈ ਜੀ, ਇਹ ਜਿਹੜਾ ਆਮ ਮਾਰਕੀਟ ਤੋਂ ਮਿਲ ਜਾਂਦਾ 600-700 ਦਾ ਬਾਕਸ ਆ ਤੇ NK ਦਾ ਕਾਰਡ ਹੈ ਇਹਦੇ ਵਿੱਚ। ਤੇ ਮਤਲਬ ਸਿਰਫ free to air channel scan ਕਰਦਾ, ਕੋਈ ਆਟੋ ਰੋਲ ਨਹੀਂ, ਕੋਈ ਕੁਛ ਨਹੀਂ। ਦੋਸਤੋ, LNB ਵਿੱਚ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ LNB ਹੈਗੀ ਆ ਜੀ MAG7 ਦੀ। ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਤੇ ਹੁਣ ਵੀ ਜੇ ਕਿਤੇ ਪਿੰਡਾਂ 'ਚ ਲੱਗ ਜੇ ਤੇ ਓਕੇ ਰਿਪੋਰਟ ਆ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ 5G ਟਾਵਰਾਂ ਨੇ ਬੱਸ ਕਰਾਈ ਪਈ LNB ਦੀ, ਕਿਉਂਕਿ ਹੁਣ ਤਾਂ 5G ਨਵੀਆਂ LNB ਆ ਚੁੱਕੀਆਂ ਨੇ। ਇਹ LNB ਤਾਂ ਬਹੁਤ ਜ਼ਬਰਦਸਤ LNB ਕੰਮ ਕਰਦੀਆਂ, ਸਿੰਗਲ ਰਿਜ਼ਲਟ। ਉਸ ਤੋਂ ਬਾਅਦ ਮੇਡ ਇਨ ਤਾਈਵਾਨ, ਤਾਈਵਾਨ ਦੀ ਸੀਗੀ, ਇਹ ਬਿਲਕੁਲ ਓਕੇ ਰਿਪੋਰਟ ਕੰਮ ਕਰਦੀ ਆ। ਹਜੇ ਵੀ ਜੇ ਲਾਈਏ ਆਪਾਂ ਇਹਨੂੰ ਕਿਤੇ ਜਿੱਥੇ 5G ਨਹੀਂ ਕੰਮ ਕਰਦਾ ਤੇ ਉੱਥੇ ਮੈਂ ਕਹਿੰਦਾ ਜੀ ਧੂੰਆਂ ਕੱਢ ਦੂਗੀ LNB ਇਹ, ਇੰਨਾ ਜ਼ਬਰਦਸਤ ਇਹਦਾ ਸਿਗਨਲ ਆ। ਉਸ ਤੋਂ ਬਾਅਦ ਲਿੰਕ ਕੰਪਨੀ ਦੀ ਇੱਕ LNB ਆਪਣੇ ਕੋਲ 15K ਦੀ, ਚੈੱਕ ਕਰ ਸਕਦੇ ਹੋ। 15K ਦੀ LNB ਜੀ, 65 dB gain ਆ ਇਹਦੀ ਤੇ ਵੀ ਓਕੇ ਰਿਪੋਰਟ ਜੀ, ਪੰਪ ਜ਼ਬਰਦਸਤ ਸਿਗਨਲ ਆ। ਬਾਕੀ ਥੋੜ੍ਹਾ ਇਹ 'ਚ ਪਾਣੀ ਪੈ ਗਿਆ ਤਾਂ ਥੋੜ੍ਹੀ ਤੁਹਾਨੂੰ ਲੱਗਦੀ ਵੀ, ਉੱਦਾਂ ਕੰਮ ਓਕੇ ਰਿਪੋਰਟ ਕਰਦੀ ਹੈ। ਉਸ ਤੋਂ ਬਾਅਦ ਆਈ ਸੀਗੀ ਜੀ ਸੋਲਿਡ ਦੀ C plus ਕਈ ਬੈਂਡ LNB, ਜਿਹਦੇ ਵਿੱਚ ਆਪਾਂ ਨੂੰ ਜਿੱਦਾਂ ਕਈ ਭਾਈਆਂ ਨੂੰ C band ਦਾ ਨਹੀਂ ਪਤਾ ਲੱਗਦਾ ਸੀ, ਉਹਦੇ ਵਾਸਤੇ ਆਪਾਂ ਇਹ ਟ੍ਰਿੰਕਰ ਨੂੰ ਰੱਖੀ ਸੀਗੀ। ਤੁਸੀਂ ਇੱਥੇ ਆਪਣੀ ਕਈ ਬੈਂਡ ਦੀ ਤਾਰ ਲਾ ਕੇ ਟਾਟਾ ਸਕਾਈ ਸੈੱਟ ਕਰ ਲੈਣੀ ਸੀਗੀ। ਉਸ ਤੋਂ ਬਾਅਦ ਆਟੋਮੈਟਿਕ ਇਹਦੇ ਉੱਤੇ ਐਮਾਜ਼ੋਨ ਦੇ ਸਿਗਨਲ ਫੁੱਲ ਹੋ ਜਾਣੇ ਸੀਗੇ C band ਦੇ। ਮਤਲਬ ਜੇ ਇਹਦੇ ਉੱਤੇ ਤੁਸੀਂ C band 83 ਲਾਉਂਦੇ ਆ ਤਾਂ ਕਈ ਬੈਂਡ ਟਾਟਾ ਸਕਾਈ ਵੀ ਓਕੇ ਕੰਮ ਕਰਦੀ ਹੈ ਉੱਤੇ, ਇੰਨੀ ਜ਼ਬਰਦਸਤ LNB ਹੈ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਆਪਣੇ ਕੋਲ ਆ ਇੱਕ ਆਹ ਸੋਲਿਡ ਦੀ ਪਈ ਆ ਜੀ, ਇਹ ਵੀ 65 dB ਦੀ ਆ ਤੇ 12K ਦੀ LNB ਆ। ਓਕੇ ਰਿਪੋਰਟ ਕੰਮ ਕਰਦੀ ਹੈ ਇਹ ਵੀ। ਬਾਕੀ ਸਾਰੀਆਂ LNB 65 dB ਦੀਆਂ ਜੀ, ਜਿੰਨੀਆਂ LNB ਪਈਆਂ ਜੀ।
ਬਾਕੀ ਕੇਯੂ ਬੈਂਡ ਵਾਸਤੇ ਸਿਰਫ ਇੱਕ ਹੀ ਬ੍ਰਾਂਡ ਵਧੀਆ, ਉਹ ਹੈਗਾ ਟਾਟਾ ਸਕਾਈ। ਆ ਫੀਡ ਔਨ, ਕਈ ਦੋਸਤ ਕਹਿੰਦੇ ਆ ਮੂੰਹ ਕੱਟ ਕੇ ਲਾਓ, ਇੱਦਾਂ ਕਰੋ, ਉੱਦਾਂ ਕਰੋ। ਕੁਛ ਨਹੀਂ ਦੋਸਤੋ ਕਰਨਾ, ਤੁਸੀਂ ਆ ਰਿੰਗ ਕਟਿੰਗ ਕਰ ਲੈਣਾ। ਉਸ ਤੋਂ ਬਾਅਦ LNB ਖੋਲ੍ਹ ਕੇ ਇਹਦੇ ਵਿੱਚੋਂ ਦੀ ਰਿੰਗ ਕੱਢ ਦੇਣਾ ਤੇ ਸੈੱਟ ਕਰ ਦੇਣੀ, ਉੱਤੇ ਟੇਪ ਮਾਰ ਦੇਣੀ, ਨਾ ਇਹ 'ਚ ਪਾਣੀ ਜਾਵੇ ਤੇ ਮੀਂਹ ਕਣੀ ਵੀ ਓਕੇ ਸਿਗਨਲ ਕੱਢੇ। ਫੁੱਲ ਰਿਜ਼ਲਟ ਓਕੇ ਆ। ਆ ਵੀ ਟਾਟਾ ਸਕਾਈ ਦੀ ਇਹ ਵੀ ਓਕੇ ਆ ਜੀ। ਜੇ ਇਹ ਟਾਟਾ ਸਕਾਈ ਆਪਾਂ ਕਿਤੇ ਸੈਟਲਾਈਟ ਸੈੱਟ ਕਰਦੇ ਹਾਂ ਤਾਂ ਮੰਨ ਲਓ 13 ਡਿਗਰੀ ਸੈੱਟ ਕਰਦੇ ਹਾਂ, ਜੇ ਇਹਦੇ ਉੱਤੇ 60 ਸਿਗਨਲ ਆਉਂਦਾ ਤੇ ਇਹਦੇ ਉੱਤੇ 70 ਸਿਗਨਲ ਆਊਗਾ ਟਾਟਾ ਸਕਾਈ। ਉਸ ਤੋਂ ਬਾਅਦ ਇੱਕ ਆਪਣੇ ਕੋਲ ਆਹੀ ਪਈ ਆ ਜੀ, ਜੋ ਨਵਾਂ ਨਵਾਂ ਬਲੈਕ ਅਲਟਰਾ ਆਇਆ ਸੀ 3116, ਔਰ ਦੀ ਹੈ ਜੀ LNB, check ਕਰ ਲਓ। ਰਿਜ਼ਲਟ ਹਾਲੇ ਵੀ ਓਕੇ ਆ, ਪਰ ਜੇ ਬਲੈਕ ਅਲਟਰਾ 700 ਚੈਨਲ ਕੱਢਦਾ ਤੇ ਟਾਟਾ ਸਕਾਈ 800 ਕੱਢਦੀ ਆ 13 ਡਿਗਰੀ ਦਾ। ਤੇ 39 ਡਿਗਰੀ ਦੀ ਬਲੈਕ ਅਲਟਰਾ ਓਕੇ ਆ। 39 ਡਿਗਰੀ ਦੀ ਇਹ ਆਪਣੇ ਕੋਲ ਇਹਦੇ ਉੱਤੇ ਆਉਂਦੇ ਆ ਜੀ 210 ਚੈਨਲ ਤੇ ਇਹ ਕੱਢੂਗੀ 234 ਚੈਨਲ। ਇੰਨੀ ਵਧੀਆ, ਮਤਲਬ ਮਾੜੀ ਨਹੀਂ LNB ਕਹਿੰਦਾ, ਵਧੀਆ ਬਹੁਤ ਆ LNB। ਪਰ ਇੱਕ ਦੋਸਤ ਤੁਹਾਨੂੰ ਮੈਂ ਕਹਿੰਦਾ, ਹਰੇਕ ਸੈਟਲਾਈਟਾਂ ਦਾ ਅਲੱਗ ਅਲੱਗ LNB use ਕਰੋ। ਮਤਲਬ ਜੇ ਆਪਾਂ ਕਹਿੰਦੇ ਆ ਇਹ ਵੀ ਬਲੈਕ ਅਲਟਰਾ ਵਧੀਆ ਵਾ, ਉੱਦਾਂ ਵਧੀਆ LNB ਜਿਹੜੀ ਹੈਗੀ ਉਹ ਟਾਟਾ ਸਕਾਈ ਆ। ਟਾਟਾ ਸਕਾਈ ਉੱਤੇ ਪਹਿਲਾਂ ਤੁਸੀਂ ਸੈਟਲਾਈਟ ਕੋਈ ਵੀ ਸੈੱਟ ਕਰ ਲਓ, ਉਸ ਤੋਂ ਬਾਅਦ ਚੈੱਕ ਕਰੋ ਬਲੈਕ ਅਲਟਰਾ ਉਹ ਸੈਟਲਾਈਟ ਤੇ ਕੰਮ ਦਿੰਦੀ ਹੈ ਕਿ ਨਹੀਂ ਦਿੰਦੀ। ਇਹ ਨਹੀਂ ਵੀ ਬਲੈਕ ਅਲਟਰਾ ਲਾਤੀ ਤੇ ਬਸ ਓਕੇ ਰਿਪੋਰਟ ਕਰੀ ਚਲੋ ਕੰਮ। ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਕਰੋ ਸਬਸਕ੍ਰਾਈਬ। ਸ਼ੁਕਰੀਆ ਦੋਸਤੋ।